ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ ਪੰਜਾਬੀਓ, ਵੀਡੀਓ ਨੂੰ ਸਕਿੱਪ ਨਾ ਕਰੋ। ਜੋ ਗੱਲ ਕਰਾਂਗੇ ਆਪਾਂ ਜ਼ਮੀਨਾਂ ਨੂੰ ਲੈ ਕੇ, ਜ਼ਮੀਨਾਂ ਅਕਵਾਇਰ ਕਰਨ ਨੂੰ, ਕਿਉਂਕਿ ਹੁਣ ਕਿਸਾਨਾਂ ਤੇ ਮੰਨ ਲਓ ਚੰਗੀ ਤਰ੍ਹਾਂ ਸਰਕਾਰ ਦੀ ਅੱਖ ਆ, ਕਿਉਂਕਿ ਪਹਿਲਾਂ ਸੈਂਟਰ ਸਰਕਾਰ ਦੀ ਸੀ, ਹੁਣ ਆ ਗੌਰਮੈਂਟ ਸਰਕਾਰ ਦੀ ਆ, ਕਿਉਂਕਿ ਗੌਰਮੈਂਟ ਉਹ ਵੀ ਆ, ਕਿਉਂਕਿ ਪਹਿਲਾਂ ਸੈਂਟਰ ਸਰਕਾਰ ਦੀ ਸੀ, ਹੁਣ ਆਮ ਆਹ ਸਰਕਾਰ ਦੀ ਆ, ਕਿਉਂਕਿ ਅੱਖ ਦੇਖਿਆ ਜਾਵੇ। ਕਿਉਂਕਿ ਮੈਂ ਕਿਸਾਨਾਂ ਨੂੰ ਕਹਿਣਾ ਵੀ ਆਪਾਂ ਹੀ ਮੰਨ ਲਓ ਸਾਰੇ, ਮੰਨ ਲਓ ਜਿਹੜੇ ਵੀ ਕਿਸਾਨ ਭਾਈ ਆ, ਮਜ਼ਦੂਰ ਭਾਈ ਆ, ਕਿਉਂਕਿ ਜੋ ਵੀ ਆ, ਮੰਨ ਲਓ ਪੰਜਾਬ ਦੇ ਵਿੱਚ ਆਪਣੇ ਸਿਰੋਂ ਹੀ ਵੋਟਾਂ ਲੈ ਕੇ, ਕਿਉਂਕਿ ਸਰਕਾਰ ਆਪਣੇ ਦੀ, ਜੋ ਮੰਨ ਲਓ ਪੰਜਾਬ ਪੁਲਿਸ ਆ ਗਈ, ਜੋ ਜਿਵੇਂ ਪੰਜਾਬ ਪੁਲਿਸ ਨੂੰ ਆਰਡਰ ਦੇ ਦਿੰਦੀ ਹੈਗੀ ਵੀ ਜਾਓ ਐਂ ਕਰੋ, ਸਰਕਾਰ ਕਹਿ ਦਿੰਦੀ ਆ, ਮੰਨ ਲਓ ਮੁੱਖ ਮੰਤਰੀ ਕਹਿ ਦਿੰਦਾ, ਕਿਉਂਕਿ ਜੋ ਦੇਖਿਆ ਜਾਵੇ DGP ਨੂੰ ਕਹਿ ਦਿੰਦਾ ਮੁੱਖ ਮੰਤਰੀ, ਕਿਉਂਕਿ ਜੋ DGP ਹੁੰਦਾ, ਕਿਉਂਕਿ ਉਹਦੇ ਅਧੀਨ ਹੁੰਦੀ ਆ ਸਾਰੀ ਪੁਲਿਸ, ਕਿਉਂਕਿ ਜੋ DGP ਹੁੰਦਾ ਉਹ ਮੁੱਖ ਮੰਤਰੀ ਦੇ ਅਧੀਨ ਹੁੰਦਾ, ਜੋ ਮੁੱਖ ਮੰਤਰੀ ਹੁੰਦਾ ਉਹ ਸੈਂਟਰ ਸਰਕਾਰ ਦੇ ਅਧੀਨ ਹੁੰਦਾ, ਕਿਉਂਕਿ ਉਹਨੂੰ ਸੈਂਟਰ ਸਰਕਾਰ ਦੀ ਮੰਨਣੀ ਪਊਗੀ। ਜੇ ਹੁਣ ਗੱਲ ਦੇਖਿਆ ਜਾਵੇ, ਕਿਉਂਕਿ ਇਹ ਸਾਰੀ ਸਿਆਸਤ ਆ ਭਗਵੰਤ ਮਾਨ CM ਦੀ, ਭਗਵੰਤ ਮਾਨ CM ਮੁੱਖ ਮੰਤਰੀ ਦੀ, ਕਿਉਂਕਿ ਇੱਕ ਪਾਸੇ ਕਹਿ ਰਿਹਾ ਵੀ ਮੰਨ ਲਓ ਅਸਤੀਫਾ ਦੇ ਰਹੇ ਆਂਗੇ, ਅਸਤੀਫਾ ਦੇ ਰਿਹਾ, ਉਹਨੂੰ ਐਂ ਆ ਵੀ ਕਿਉਂਕਿ ਮੈਂ ਸੱਚੇ ਦਾ ਸੱਚਾ ਰਹਿ ਜਾਂ, ਕਿਉਂਕਿ ਉਹ ਆਪ ਵੀ ਇੱਕ ਕਿਸਾਨ ਦਾ ਪੁੱਤ ਆ। ਦੇਖਿਆ ਜਾਵੇ, ਕਈ ਬਾਈਆਂ ਨੇ ਤਾਂ ਉਹਨੂੰ ਕਮੈਂਟ ਵੀ ਕਰਿਆ, ਵੀਡੀਓ ਵੀ ਪਾਈਆਂ, ਕਿਉਂਕਿ ਚੈਨਲਾਂ ਉੱਤੇ ਕਹਿੰਦਾ ਉਹ ਕਿਹੜੇ ਕਿਸਾਨ ਦਾ ਪੁੱਤ ਆ ਜਿਹੜਾ ਸੋਚਦਾ ਹੀ ਨਹੀਂ, ਮੰਨ ਲਓ ਕਿਸੇ ਡਾਕਟਰ ਡੂਕਟਰ ਦਾ ਹੋਊਗਾ। ਕਹਿੰਦਾ ਉਹ ਕਹਿੰਦਾ ਇੱਕ ਬੋਲਦਾ, ਕਹਿੰਦਾ ਵੀ ਸਾਨੂੰ ਕੀ ਪਤਾ ਕਿਹਦਾ ਗਾ। ਉਹ ਵੱਡੇ ਵੱਡੇ ਚੈਨਲਾਂ ਤੇ ਆ, ਕਿਉਂਕਿ ਇੱਕ ਭਾਈ ਮੰਨ ਲਓ ਕਿਸਾਨ ਜੋ ਕਹਿੰਦਾ ਵੀ ਮੈਂ ਇੰਨਾ ਆਗੂ ਮੰਨ ਲਓ ਇਹ ਆ ਸਰਕਾਰ ਦੇ ਲਈ ਕੀਤਾ, ਮੰਨ ਲਓ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਕਹਿੰਦਾ ਮੰਨ ਲਓ ਮੈਂ ਇੰਨਾ ਕੁਛ ਕੀਤਾ, ਤੇ ਕਹਿੰਦਾ ਅਸੀਂ ਤਾਂ ਮੰਨ ਲਓ ਭਮੱਕੜ ਆ, ਕਹਿੰਦਾ ਭਮੱਕੜ ਆ। ਉਹ ਕਹਿੰਦਾ ਵੀ ਹੁਣ ਤਾਂ ਭਮੱਕੜ ਲਾ ਲਓ, ਕਹਿੰਦਾ ਮੈਂ ਆਪ ਆਮ ਆਦਮੀ ਪਾਰਟੀ ਦਾ ਵਰਕਰ ਆ। ਕਹਿੰਦਾ ਪੱਤਰਕਾਰ ਨੇ ਕਿਹਾ, ਕਿਸੇ ਨੇ ਸਵਾਲ ਕਰਿਆ, ਕਹਿੰਦਾ ਪੂਰਾ ਭਮੱਕੜ ਸੀ, ਕਹਿੰਦਾ ਹੁਣ ਤਾਂ ਚਾਹੇ ਚਮਚਾ ਲਾ ਲਓ। ਬਾਕੀ ਤੁਸੀਂ ਦੇਖ ਸਕਦੇ ਆਂਗੇ, ਕਿਉਂਕਿ ਜੋ ਲੋਕ ਟੀਵੀ ਵਾਚ ਮਨਿੰਦਰ ਸਿੰਘ ਸਿੱਧੂ ਦਾ ਚੈਨਲ ਆ, ਉਹ ਤੇ ਆ ਇਹ ਵੀਡੀਓ, ਤੁਸੀਂ ਦੇਖ ਵੀ ਸਕਦੇ ਆ ਕੱਢ ਕੇ। ਉਹ ਕਹਿੰਦਾ ਵੀ ਹੁਣ ਤਾਂ ਮੈਨੂੰ ਚਮਚਾ ਹੀ ਲਾ ਲਓ। ਵੀ ਇਹ ਗੱਲ ਪੱਕੀ ਆ ਵੀ ਕਿਸਾਨ ਉਦੋਂ ਵਿੱਚ ਅੱਧੇ ਕਿਸਾਨ ਵੀ ਚਮਚਿਆਂ ਵਾਂਗੂ ਚਮਚੇ ਹੀ ਬਣੇ ਰਹੇ ਸੀਗੇ, ਚਮਚੇ ਬਣ ਗਏ ਸੀਗੇ, ਕਿਉਂਕਿ ਜੋ ਮੰਨ ਲਓ ਰਾਜਨੀਤੀ ਦੇ ਅੱਧੇ ਤੇ ਜੋ ਮੰਨ ਲਓ ਮੈਂ ਮੈਂ ਕਹਾਉਣ ਦੇ ਭੁੱਖੇ ਹੁੰਦੇ ਆ ਕਈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਕਿਸਾਨਾਂ ਨੂੰ, ਕੋਈ ਹੁੰਦੇ ਆ ਵਿੱਚ ਕੋਈ ਮੈਂ ਮੈਂ ਕਹਾਉਣ ਨੂੰ, ਮੰਨ ਲਓ ਵੀ ਮੇਰਾ ਨਾਂ ਚੱਲੇ ਜਾਂ ਐਂ ਹੋਵੇ, ਤੇ ਵੀ ਕਈ ਮੰਨ ਲਓ ਜਿਹੜੀਆਂ ਸ਼ੋਸ਼ੇਬਾਜ਼ੀਆਂ ਹੁੰਦੀਆਂ ਉਹ, ਕਿਉਂਕਿ ਆਪਾਂ ਸਰਕਾਰਾਂ ਨੂੰ ਆਪਾਂ ਹੀ ਬਣਾਉਣ ਵਾਲੇ ਆ ਸਰਕਾਰਾਂ ਨੂੰ, ਤੇ ਆਪਾਂ ਹੀ ਢਾਉਣ ਵਾਲੇ ਆ, ਕਿਉਂਕਿ ਆਪਣੇ ਸਿਰ ਤੋਂ ਹੀ ਸਰਕਾਰਾਂ ਬਣ ਕੇ ਮੰਨ ਲਓ ਹੁਣ ਭਗਵੰਤ ਮਾਨ CM ਇੱਕ ਪਾਸੇ ਤਾਂ ਕਹਿੰਦਾ ਸੀ ਵੀ ਅਸਤੀਫਾ ਦੇ ਰਿਹਾ ਮੈਂ, ਕਿਉਂਕਿ ਉਹ ਅਸਤੀਫਾ ਤਾਂ ਦੇ ਰਿਹਾ ਸੀ ਆ, ਉਹਨੂੰ ਐਂ ਸੀ ਵੀ ਮੇਰੇ ਤੇ ਗੱਲ ਨਾ ਆਵੇ ਸਾਰੀ ਸਰਾਸਰ, ਕਿਉਂਕਿ ਉਹ ਹੈ ਵੀ ਇਸ ਟਾਈਮ ਡਿਊਟੀ ਤੇ ਹੀ ਆ, ਮੰਨ ਲਓ ਆਪਦੇ ਮੁੱਖ ਮੰਤਰੀ ਦੇ ਅਹੁਦੇ ਤੇ ਆ, ਹਜੇ ਕੋਈ ਅਸਤੀਫਾ ਨਹੀਂ ਦਿੱਤਾ। ਇਹ ਤਾਂ ਇੱਕ ਝੂਠੀ ਅਫਵਾਹ ਉਡਾਈ ਸੀਗੀ ਵੀ ਅਸਤੀਫਾ ਦੇ ਰਿਹਾ। ਵਿੱਚ ਕਈ ਕਿਸਾਨ ਹਜੇ ਵੀ ਵੈਸੇ ਉਹਦਾ ਓਟ ਲੈ ਰਹੇ ਹੈਗੇ, ਕਿਉਂਕਿ ਕਈ ਚੈਨਲਾਂ ਦੇ ਉੱਤੇ ਕਹਿ ਰਹੇ ਆ ਭਗਵੰਤ ਮਾਨ ਸੀਐਮ ਨੇ ਤਾਂ ਅਸਤੀਫਾ ਦੇਤਾ, ਮੰਨ ਲਓ ਉਹਦਾ ਹੁਣ ਕੋਈ ਕਸੂਰ ਨਹੀਂ, ਕਿਉਂਕਿ ਹਲੇ ਤੱਕ ਭਗਵੰਤ ਮਾਨ ਨੇ ਚੰਗੀ ਤਰ੍ਹਾਂ ਅਸਤੀਫਾ ਨਹੀਂ ਦਿੱਤਾ। ਜੇ ਗੱਲ ਦੇਖਿਆ ਜਾਵੇ ਹੁਣ ਦਿੱਲੀ ਤੋਂ ਆ ਕੇ ਵੀ ਮੰਨ ਲਓ ਪੰਜਾਬ ਨੂੰ ਚਲਾਉਣਗੇ ਲੋਕ। ਹੁਣ ਭਗਵੰਤ ਮਾਨ ਜਿਹਨੂੰ ਕਹਿ ਰਿਹਾ ਸੀ ਉਹ ਦਿੱਲੀ ਦਾ ਸੀ ਆ, ਕਿਉਂਕਿ ਦਿੱਲੀ ਵਾਲੇ ਪੰਜਾਬ ਸਰਕਾਰ ਨੂੰ ਚਲਾਉਣਗੇ, ਹੈਂ, ਪੰਜਾਬ ਨੂੰ ਚਲਾਉਣਗੇ ਦਿੱਲੀ ਵਾਲੇ। ਇਹ ਨਹੀਂ ਹੋ ਸਕਦਾ, ਕਿਉਂਕਿ ਪੰਜਾਬੀਓ, ਮੈਂ ਸਾਰਿਆਂ ਨੂੰ ਕਹਿਣਾ ਜਾਗਰਤ ਹੋ ਜਾਓ, ਤੁਸੀਂ ਕਿੱਥੇ ਸੁੱਤੇ ਪਏ ਆ, ਕਿਉਂਕਿ ਇਹ ਤੁਹਾਡੇ ਸਰਕਾਰ ਆ। ਮੈਂ ਸਾਰੇ ਕਿਸਾਨਾਂ ਨੂੰ ਕਹਿਣਾ, ਕਿਉਂਕਿ ਕਿਸਾਨਾਂ ਨੂੰ ਚੰਗੀ ਤਰ੍ਹਾਂ ਕਹਿਣਾ ਮੈਂ, ਗੱਲ ਸੁਣ ਲਓ ਧਿਆਨ ਨਾਲ ਵੀ ਕਿੱਥੇ ਸੁੱਤੇ ਪਏ ਆ ਤੁਸੀਂ, ਕਿਉਂਕਿ ਇਹ ਸਰਕਾਰ ਤੁਹਾਡੇ ਡੰਡੇ ਮਾਰ ਕੇ, ਜਿਵੇਂ ਮੰਨ ਲਓ ਹੁਣ ਧਰਨਿਆਂ ਤੇ ਭਗਵੰਤ ਮਾਨ ਸੀਐਮ ਨੇ ਟਰਾਲੀਆਂ ਮੰਨ ਲਓ ਜੋ ਕਿਸਾਨਾਂ ਦੇ ਜੁੰਮੇ ਪਾਤੀਆਂ ਸੀਗੀਆਂ ਵੀ ਕਿਸਾਨਾਂ ਨੇ ਚੋਰੀ ਕਰੀਆਂ, ਕਿਉਂਕਿ ਕਿਸਾਨਾਂ ਦੀਆਂ ਹੀ ਟਰਾਲੀਆਂ ਸੀ, ਕਿਸਾਨਾਂ ਦੇ ਹੀ ਸਾਧਨ ਸੀਗੇ, ਉਹ ਕਿਸਾਨਾਂ ਦੇ ਹੀ ਸਾਧਨ ਸੀਗੇ, ਕਿਉਂਕਿ ਵੀ ਕਿਸਾਨਾਂ ਦੇ ਜੁੰਮੇ ਹੀ ਪਾਤੀਆਂ ਸੀਗੀਆਂ ਵੀ ਇਹਨਾਂ ਨੇ ਹੀ ਚੋਰੀ ਕਰੀਆਂ, ਕਿਉਂਕਿ ਕਰੀਆਂ ਕਿਉਂਕਿ ਗੁੰਡਿਆਂ ਨੇ ਸੀ। ਕਿਉਂਕਿ ਜੋ ਹੁਣ ਪੰਜਾਬ ਦੇ ਵਿੱਚ, ਮੈਂ ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਪੰਜਾਬ ਪੁਲਿਸ ਵੀ ਗੁੰਡਾਗਰਦੀ ਤੇ ਉਤਰ ਆਈ, ਕਿਉਂਕਿ ਉਹਨਾਂ ਨੂੰ ਮੰਨ ਲਓ ਹੁਕਮ ਵੀ ਮੰਨਣਾ ਪਿਆ ਸੀ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦਾ, ਕਿਉਂਕਿ ਸਰਾਸਰ ਭਗਵੰਤ ਮਾਨ ਸੀਐਮ ਨੇ ਕਿਉਂਕਿ ਆਰਡਰ ਦਿੱਤਾ ਸੀ ਤਾਂ ਫੇਰ ਹੀ ਪੁਲਿਸ ਨੇ ਕਰਿਆ ਸੀ ਆ। ਕਿਉਂਕਿ ਜੋ ਮੰਨ ਲਓ ਆਪਸ ਵਿੱਚ ਉਹਨਾਂ ਨੇ ਟਰਾਲੀਆਂ ਚੋਰੀ ਕਰੀਆਂ ਸੀਗੀਆਂ, ਕਿਉਂਕਿ ਉਹ ਕਿਸਾਨਾਂ ਦੇ ਨਾਂ ਹੀ ਲਾਤੀਆਂ ਸੀ ਵੀ ਕਿਸਾਨਾਂ ਦੀਆਂ ਹੀ ਟਰਾਲੀਆਂ ਗੀਆਂ, ਕਿਸਾਨ ਹੀ ਕਿਉਂ ਚੋਰੀ ਕਰਨਗੇ? ਕਿਉਂਕਿ ਹੁਣ ਕਿਸਾਨਾਂ ਦੇ ਥਾਂ ਥਾਂ ਤੇ ਡੰਡੇ ਵੱਜੇ ਆ, ਕਿਉਂਕਿ ਕਿਸਾਨਾਂ ਨੇ ਧਰਨੇ ਵੀ ਲਾਤੇ ਸੀਗੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦਾ ਕੋਈ ਲੀਡਰ, ਵਰਕਰ, ਕੋਈ ਐਮਐਲਏ ਲੰਘਣ ਨਹੀਂ ਦਿੰਦੇ ਸੀਗੇ, ਕਿਉਂਕਿ ਇਹ ਧਰਨੇ ਲਾਏ ਨਾਲ ਕੁਛ ਨਹੀਂ ਬਣਦਾ। ਇੱਕ ਤੁਹਾਨੂੰ ਗੱਲ ਦੱਸਦਾ ਵੀ ਚੰਗੀ ਤਰ੍ਹਾਂ ਪਟਾ ਕੱਸਣਾ ਪਊਗਾ ਸਰਕਾਰ ਤੇ ਚੰਗੀ ਤਰ੍ਹਾਂ ਪੰਜਾਬੀਓ, ਕਿਉਂਕਿ ਸਾਰੇ ਕਿਸਾਨਾਂ ਨੂੰ ਕਹਿਣਾ, ਸਾਰੇ ਪੰਜਾਬੀਆਂ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਸਾਰਿਆਂ ਦਾ ਹੀ ਭਲਾ ਹੋਊਗਾ। ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਕਿਸਾਨਾਂ ਵੀਰਾਂ ਲਈ ਸੀਗੀ। ਤੇ ਇੱਕ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਬਿਕਰਮ ਸਿੰਘ ਮਜੀਠੀਏ ਦੀ, ਕਿਉਂਕਿ ਜੋ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਹੁਣ ਅਫਵਾਹਾਂ ਆਈਆਂ ਵੀ ਬਿਕਰਮ ਸਿੰਘ ਮਜੀਠੀਆ ਏਸੀ ਮੰਗਦਾ ਜੀ, ਸਾਰੀਆਂ ਸਹੂਲਤਾਂ ਮੰਗਦਾ ਜੀ, ਬੈੱਡ ਮੰਗਦਾ ਜੀ, ਮੰਨ ਲਓ ਜੇ ਏਸੀ ਨਹੀਂ ਹੈਗਾ ਕੂਲਰ ਮੰਗਦਾ ਜੀ। ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ ਜੋ ਭਗਵੰਤ ਮਾਨ ਸੀਐਮ ਨੇ ਇੱਕ ਹੋਰ ਸਾਰੇ ਮੁੱਖ ਮੰਤਰੀਆਂ ਨੂੰ ਆਖਿਆ, ਕੈਪਟਨ ਅਮਰਿੰਦਰ ਨੂੰ, ਚਰਨਜੀਤ ਚੰਨੀ ਨੂੰ, ਕਹਿੰਦਾ ਜਿਨ੍ਹਾਂ ਨੇ ਘੁਟਾਲੇ ਕਰੇ ਸੀਗੇ, ਪਹਿਲਾਂ ਵੀ ਆਪਣੀ ਵੀਡੀਓ ਆ ਦੋ ਤਿੰਨ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਵੀ ਜਿਹੜੇ ਮੁੱਖ ਮੰਤਰੀਆਂ ਨੇ ਪੰਜਾਬ ਦਾ ਪੈਸਾ ਖਾਧਾ ਵੀ ਇੰਨੇ ਇੰਨੇ, ਵੀ ਉਹ ਗਏ ਕਿੱਥੇ, ਵੀ ਪੰਜਾਬ ਦਾ ਹਲੇ ਤਾਈਂ ਕੋਈ ਭਲਾ ਤਾਂ ਕਰਿਆ ਨਹੀਂ ਸੀ। ਵੀ ਸਾਰਿਆਂ ਦੇ ਲਈ ਕਾਗਜ਼ ਕਰ ਲਏ ਮੈਂ ਪੂਰੇ ਪੱਕੇ, ਆਪਦੇ ਪੱਕੇ ਪੈਰਾਂ ਤੇ ਹੋ ਜਾਓ ਤੇ ਸਾਰਿਆਂ ਨੂੰ ਇੱਕ ਇੱਕ ਵਾਰੀ, ਦੋ ਦੋ ਵਾਰੀ ਜੇਲ੍ਹ ਦੀ ਰੋਟੀ ਤਾਂ ਖਵਾਉਣੀ ਆ। ਤੇ ਬਾਕੀ ਕਹਿੰਦਾ ਮੈਂ ਇਹੋ ਜਿਹਾ ਇੰਤਜ਼ਾਮ ਕਰਕੇ ਜਾਊਂਗਾ ਵੀ ਸਾਰੀ ਜ਼ਿੰਦਗੀ ਨਹੀਂ ਨਿਕਲਣ ਦਿੰਦਾ, ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦਾ ਕਹਿਣਾ ਗਾ। ਤੇ ਬਾਕੀ ਤੁਸੀਂ ਲਾਈਵ ਦੇ ਉੱਤੇ ਭਗਵੰਤ ਮਾਨ ਸੀਐਮ ਨੂੰ ਕਿਸੇ ਵੀ ਚੈਨਲ ਦੇ ਉੱਤੇ ਦੇਖ ਸਕਦੇ ਆ, ਐਂ ਕਹੀ ਜਾਂਦਾ ਉਹ ਕੈਪਟਨ ਅਮਰਿੰਦਰ ਸਿੰਘ ਨੂੰ, ਚਰਨਜੀਤ ਚੰਨੀ ਨੂੰ, ਹੋਰ ਕਈ ਮੁੱਖ ਮੰਤਰੀਆਂ ਨੂੰ ਵੀ ਕਹੀ ਜਾਂਦਾ। ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਏ ਨੂੰ, ਕਹਿੰਦਾ ਬਿਕਰਮ ਸਿੰਘ ਮਜੀਠੀਏ ਦੇ ਤਾਂ ਐਸੇ ਤਾਲੇ ਲਵਾਏ ਆ, ਉਹ ਤਾਂ ਸਾਰੀ ਜ਼ਿੰਦਗੀ ਮੰਨ ਲਓ ਲੰਮੇ ਸਮੇਂ ਤੱਕ ਵੀ ਬਾਹਰ ਨਹੀਂ ਆ ਸਕਦਾ। ਜੇ ਆਊਗਾ ਮੰਨ ਲਓ ਬਾਹਰ, ਤੇ ਉਹ ਇਹੋ ਜਿਹੇ ਹਾਲਾਤ ਦੇ ਵਿੱਚ ਆਊਗਾ, ਮੰਨ ਲਓ ਇੰਨਾ ਬੁਢੇਪਾ ਹੋ ਜਾਊਗਾ ਉਹਦੇ ਤੇ ਵੀ ਉਹਦੀ ਕੰਡੀਸ਼ਨ ਮਾੜੀ ਹੋ ਜਾਊਗੀ, ਸੋਟੀ ਦੇ ਹਾਲ ਹੋ ਜਾਊਗਾ, ਉਦੋਂ ਨੂੰ ਬਾਹਰ ਆਊਗਾ। ਵੀ ਪੱਕੇ ਤਾਲੇ ਲਾਤੇ ਬਿਕਰਮ ਸਿੰਘ ਮਜੀਠੀਏ ਤੇ। ਸੋ ਗੱਲ ਕਰਦੇ ਹਾਂ ਆਪਾਂ ਹੁਣ ਫੇਰ ਥੋੜੀ ਕਿਸਾਨਾਂ ਦੀ। ਮੈਂ ਕਿਸਾਨ ਭਾਈਆਂ ਨੂੰ ਫੇਰ ਕਹਿਣਾ ਵੀ ਜਿਵੇਂ ਹੁਣ ਦਿੱਲੀ ਵਾਲਾ ਮੋਰਚਾ ਜਿੱਤ ਲਿਆ ਸੀ ਆ ਸੈਂਟਰ ਸਰਕਾਰ ਤੋਂ, ਜੇ ਏਕਾ ਰੱਖੋਗੇ, ਕਿਸਾਨ ਭਾਈਆਂ ਨੂੰ ਕਹਿਣਾ ਮੈਂ ਵਾਰੀ-ਵਾਰੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਸਾਨ ਭਾਈਆਂ ਤੱਕ ਪਹੁੰਚਾ ਦਿਓ ਕੱਲੇ ਕੱਲੇ ਤੱਕ, ਵੀ ਜੇ ਏਕਾ ਰੱਖੋਗੇ ਆਹ ਮੋਰਚਾ ਵੀ ਜਿੱਤ ਲਓਗੇ, ਤਾਂ ਨਹੀਂ ਤਾਂ ਫਿਰ ਜ਼ਮੀਨਾਂ ਜਾਣਗੀਆਂ ਪੰਜਾਬੀਓ ਕਿਸਾਨੋ ਤੁਹਾਡੀਆਂ ਸਾਰਿਆਂ ਦੀਆਂ। ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿਹੜੇ ਮੇਰੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਹਾਲਾਂਕਿ ਸਾਰੇ ਪੰਜਾਬੀਆਂ ਤੱਕ ਵਗ ਜੇ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।